ਸਤਿ ਸ਼੍ਰੀ ਅਕਾਲ, ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਇੱਕ ਬਹੁਤ ਹੀ ਖਾਸ ਅਤੇ ਪ੍ਰੇਰਨਾਦਾਇਕ ਖਬਰ ਨਾਲ ਸ਼ੁਰੂਆਤ ਕਰਦੇ ਹਾਂ। ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਜ ਇੱਕ ਅਨੋਖੀ ਪਹਿਲ ਕੀਤੀ ਹੈ। ਇਸ ਨਾਲ ਸਮਾਜ ਦੇ ਇੱਕ ਅਹਿਮ ਹਿੱਸੇ ਨੂੰ ਮਾਣ ਨਾਲ ਰੋਜ਼ਗਾਰ ਮਿਲੇਗਾ। ਅਸੀਂ ਗੱਲ ਕਰ ਰਹੇ ਹਾਂ ਨਵੇਂ ਖੁੱਲ੍ਹੇ ਕੈਫੇ ਸਪਾਈਸ ਦੀ। ਇਹ ਕੈਫੇ ਖਾਸ ਤੌਰ ਤੇ ਦਿਵਿਆਂਗ ਵਿਅਕਤੀਆਂ ਦੁਆਰਾ ਚਲਾਇਆ ਜਾਵੇਗਾ। ਇਸ ਸਮੇਂ ਅਸੀਂ ਹੰਬੜਾ ਰੋਡ ਤੇ ਸਥਿਤ ਅਯਾਲੀ ਖੁਰਦ ਦੀ ਸਰਕਾਰੀ ਡਿਸਪੈਂਸਰੀ ਵਿਖੇ ਮੌਜੂਦ ਹਾਂ, ਜਿੱਥੇ ਡਿਪਟੀ ਕਮਿਸ਼ਨਰ DC Himanshu Jain ਨੇ ਅੱਜ ਕੈਫੇ ਸਪਾਈਸ ਦਾ ਰਸਮੀ ਉਦਘਾਟਨ ਕੀਤਾ ਹੈ। ਇਹ ਸਿਰਫ ਇੱਕ ਕੈਫੇ ਨਹੀਂ, ਸਗੋਂ ਪ੍ਰੋਜੈਕਟ ਉਮੀਦ ਦੇ ਤਹਿਤ ਸ਼ੁਰੂ ਇੱਕ ਸਸ਼ਕਤੀਕਰਨ ਦਾ ਕੇਂਦਰ ਹੈ। ਸਪਾਈਸ ਦਾ ਪੂਰਾ ਨਾਮ ਹੈ Specialized Program for Inclusion, Confidence and Empowerment। ਇਸ ਕੈਫੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਨੂੰ ਚਲਾਉਣ ਲਈ ਤਿੰਨ ਸਿਖਲਾਈ ਪ੍ਰਾਪਤ ਦਿਵਿਆਂਗ ਸਟਾਫ ਮੈਂਬਰ ਤਾਇਨਾਤ ਕੀਤੇ ਗਏ ਹਨ, ਜਿਨ੍ਹਾਂ ਵਿੱਚ ਪਰਮਵੀਰ ਸਿੰਘ, ਵਿਕਾਸ ਅਤੇ ਅਮਰਜੋਤ ਕੌਰ ਸ਼ਾਮਲ ਹਨ। ਹੋਰ ਖਬਰਾਂ ਜਾਣਨ ਲਈ ਜੁੜੇ ਰਹੋ DailyLudhiana News ਨਾਲ। ਧੰਨਵਾਦ।
ਸੋ ਮੇਰਾ ਨਾਮ ਡਾਕਟਰ ਨੀਲਮ ਸੋਢੀ ਹੈ ਔਰ ਅੱਜ ਕੈਫੇ ਸਪਾਈਸ, ਜੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਪ੍ਰੋਜੈਕਟ ਉਮੀਦ ਦੇ ਅੰਡਰ ਖੋਲ੍ਹਿਆ ਗਿਆ ਹੈ, ਅਯਾਲੀ ਖੁਰਦ ਜਿਹੜੀ ਸਰਕਾਰੀ ਡਿਸਪੈਂਸਰੀ ਹੈ, ਉਹਦੇ ਪ੍ਰਾਂਗਣ ਵਿੱਚ ਇਹ ਸ਼ੁਰੂ ਕੀਤਾ ਗਿਆ ਹੈ। ਕੈਫੇ ਸਪਾਈਸ ਇੱਕ ਯੂਨੀਕ ਇਨੀਸ਼ੀਏਟਿਵ ਹੈ। ਉਹ ਕਿੱਦਾਂ ਕਿ ਬਹੁਤ ਸਾਰੇ ਕੈਫੇਜ਼ ਤੁਸੀਂ ਸ਼ਹਿਰ ਵਿੱਚ ਦੇਖੇ ਹਨ, ਪਰ ਇਹ ਪਹਿਲੀ ਜਗ੍ਹਾ ਹੈ ਇਸ ਵੇਲੇ ਕਰੰਟਲੀ ਸਾਡੇ ਸ਼ਹਿਰ ਵਿੱਚ ਕਿ ਜਿੱਥੇ ਪਰਸਨਸ ਵਿਦ ਡਿਸੇਬਿਲਿਟੀਜ਼ ਨੂੰ ਟ੍ਰੇਨ ਕੀਤਾ ਜਾ ਰਿਹਾ ਹੈ। ਔਰ ਅੱਜ ਦਾ ਸਾਰਾ ਮੈਨਿਊ ਇਹ ਇਹਨਾਂ ਨੇ ਹੀ ਬਣਾਇਆ ਹੈ ਔਰ ਇਹਨਾਂ ਨੇ ਹੀ ਸਰਵ ਕੀਤਾ ਹੈ। ਪਿਛਲੇ 2 ਮਹੀਨਿਆਂ ਤੋਂ ਅਸੀਂ ਇਹਨਾਂ ਨੂੰ ਟ੍ਰੇਨ ਕਰ ਰਹੇ ਹਾਂ ਤੇ ਅੱਜ ਸਾਡੀ ਫਾਰਮਲ ਇਨੌਗਰੇਸ਼ਨ ਹੋਈ ਹੈ। ਕੈਫੇ ਸਪਾਈਸ ਦਾ ਮਕਸਦ ਕੀ ਹੈ? ਜਿਹੜੇ ਪਰਸਨਸ ਵਿਦ ਡਿਸੇਬਿਲਿਟੀਜ਼ ਹਨ, ਜਿਨ੍ਹਾਂ ਨੂੰ ਸਮਾਜ ਵਿੱਚ ਕਿਧਰੇ ਜਗ੍ਹਾ ਨਹੀਂ ਮਿਲਦੀ, ਘਰਾਂ ਵਿੱਚ ਇਹ ਆਪਣੇ ਪੇਰੈਂਟਸ ਦੇ ਨਾਲ ਛੁਪੇ ਹੋਏ ਨੇ, ਲੁਕੇ ਹੋਏ ਨੇ, ਕਿਉਂਕਿ ਪੇਰੈਂਟਸ ਨੂੰ ਇਹ ਨਹੀਂ ਪਤਾ ਕਿ ਅਸੀਂ ਇਹਨਾਂ ਨੂੰ ਕੀ ਸਿਖਾ ਸਕਦੇ ਹਾਂ, ਜਾਂ ਨਾ ਸਮਾਜ, ਨਾ ਫੈਮਿਲੀ ਇਹਨਾਂ ਤੋਂ ਕੋਈ ਉਮੀਦ ਨਹੀਂ ਕਰਦਾ ਕਿ ਇਹ ਕੀ ਕਰ ਸਕਦੇ ਨੇ। ਸੋ ਉਹਦੇ ਵਿੱਚ ਕੀ ਹੁੰਦਾ ਹੈ ਨਾ, ਕਾਫੀ ਜੋ ਇਹਨਾਂ ਚੋਂ ਲੋਕ ਹਨ, ਇਹਨਾਂ ਨੇ ਕਦੇ ਪੜ੍ਹਾਈ ਨਹੀਂ ਕੀਤੀ ਹੈ, ਸਕਿੱਲ ਟ੍ਰੇਨਿੰਗ ਨਹੀਂ ਕੀਤੀ ਹੈ। ਜੌਬ ਦੀ ਤਾਂ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਆਸਮਾਨ ਛੂਹਣ ਵਾਲੀ ਗੱਲ ਹੈ ਉਹਨਾਂ ਵਾਸਤੇ ਕਿ ਕਦੇ ਸ਼ਾਇਦ ਸੱਚਾਈ ਬਣ ਹੀ ਨਹੀਂ ਸਕਦੀ ਸੀ। ਕੈਫੇ ਸਪਾਈਸ ਦਾ ਮਕਸਦ ਹੈ ਕਿ ਇਹ ਇੱਥੇ ਪਰਸਨਸ ਵਿਦ ਡਿਸੇਬਿਲਿਟੀਜ਼ ਨੂੰ ਅਸੀਂ ਟ੍ਰੇਨ ਕਰਾਂਗੇ ਔਰ ਇਹਨਾਂ ਨੂੰ ਟ੍ਰੇਨ ਕਰਨ ਤੋਂ ਬਾਅਦ, ਕਿਉਂਕਿ ਇਹ 6 ਮਹੀਨੇ ਦਾ ਇੱਕ ਟ੍ਰੇਨਿੰਗ ਪ੍ਰੋਗਰਾਮ ਹੈ ਇਸ ਜਗ੍ਹਾ ਤੇ, 6 ਮਹੀਨੇ ਬਾਅਦ ਨਵੇਂ ਟ੍ਰੇਨੀਜ਼ ਆਣਗੇ। ਇਹ ਜਿਹੜੇ ਟ੍ਰੇਨੀਜ਼ ਹਨ, ਤਦ ਤੱਕ ਸਾਡੀ ਉਮੀਦ ਹੈ ਕਿ ਇੰਨੇ ਟ੍ਰੇਨ ਹੋ ਜਾਣਗੇ ਕਿ ਅਸੀਂ ਇਹਨਾਂ ਨੂੰ ਇੰਟਰਨਸ਼ਿਪਸ ਔਰ ਜੌਬ ਪਲੇਸਮੈਂਟਸ ਲਈ ਅੱਗੇ ਭੇਜ ਸਕਦੇ ਹਾਂ। ਔਰ ਬਹੁਤ ਬਹੁਤ ਹੀ ਵਧੀਆ ਗੱਲ ਜਿਹੜੀ ਅੱਜ ਹੋਈ, ਅੱਜ ਜਦੋਂ ਸਮਾਜ ਦੇ ਇੰਨੇ ਨਾਮੀ ਬੰਦੇ ਇੱਥੇ ਆਏ ਔਰ ਅਲੱਗ-ਅਲੱਗ ਸੰਸਥਾਵਾਂ ਤੋਂ ਆਏ, ਤੇ ਸਾਨੂੰ ਆਲਰੇਡੀ ਤਿੰਨ ਲੋਕਾਂ ਨੇ ਆਫਰ ਕਰ ਦਿੱਤਾ ਕਿ ਬਈ ਸਾਡੇ ਉੱਥੇ ਵੀ ਆ ਕੇ ਇਹੋ ਜਿਹੀ ਕੈਫੇ ਖੋਲੋ ਜਾਂ ਇਹਨਾਂ ਲੋਕਾਂ ਨੂੰ ਸਾਡੇ ਜਿਹੜੇ ਕੈਫੇਜ਼ ਚੱਲ ਰਹੇ ਨੇ, ਕੈਂਟੀਨਸ ਚੱਲ ਰਹੀਆਂ ਨੇ, ਉਹਨਾਂ ਵਿੱਚ ਅਸੀਂ ਇਹਨਾਂ ਨੂੰ EMPLOYMENT ਦਿਆਂਗੇ। ਸਮਾਜ ਨੂੰ ਦਿਖਾਣਾ ਹੈ, ਇਹ ਇੱਕ ਇਹੋ ਜਿਹੀ ਜਗ੍ਹਾ ਹੈ ਕਿ ਜਿਹਦੇ ਤੋਂ ਸਾਰੇ ਇੱਕ ਸਿੱਖ ਸਕਦੇ ਨੇ। ਵਿਜ਼ਿਬਿਲਿਟੀ ਹੈ ਪਰਸਨਸ ਵਿਦ ਡਿਸੇਬਿਲਿਟੀਜ਼। ਜਦ ਤੱਕ ਤੁਸੀਂ ਇਹਨਾਂ ਨੂੰ ਦੇਖਦੇ ਨਹੀਂ ਹੋ ਕੰਮ ਕਰਦੇ, ਤੁਸੀਂ ਕਦੇ ਵਿਸ਼ਵਾਸ ਹੀ ਨਹੀਂ ਕਰੋਗੇ। ਤੁਸੀਂ ਪੇਰੈਂਟਸ ਨੂੰ ਪੁੱਛੋ, ਇੱਕ ਲੜਕੀ ਹੈ ਜਿਹਨੂੰ ਸੈਰੇਬਰਲ ਪਾਲਸੀ ਹੈ, ਜਿਹਨੂੰ ਚੱਲਣ ਦੀ ਪ੍ਰੋਬਲਮ ਹੈ, ਹੈਂਡ ਫੰਕਸ਼ਨਸ ਦੀ ਪ੍ਰੋਬਲਮ ਹੈ, ਤੇ ਇਹਨਾਂ ਨੇ ਕਦੇ ਰਸੋਈ 'ਚ ਕੰਮ ਨਹੀਂ ਕੀਤਾ ਸੀਗਾ, ਛੁਰੀ ਪਕੜੀ ਨਹੀਂ। ਇਹਨਾਂ 2 ਮਹੀਨਿਆਂ ਵਿੱਚ ਉਹ ਇੰਨੀ ਸੋਹਣੀ ਕਟਿੰਗ ਚੌਪਿੰਗ ਕਰ ਰਹੀ ਹੈ, ਕੌਨਫੀਡੈਂਟਲੀ ਗੈਸ ਤੇ ਕੰਮ ਕਰ ਰਹੇ ਨੇ, ਇੰਡਕਸ਼ਨ ਤੇ ਕੰਮ ਕਰ ਰਹੇ ਨੇ। ਔਰ ਮਾਂ ਇਹ ਕਹਿੰਦੀ ਹੈ ਕਿ ਅੱਜ ਤੋਂ ਪਹਿਲੇ ਕਦੇ ਘਰ ਵਿੱਚ ਇਹਨੇ ਕਦੇ ਇੱਛਾ ਹੀ ਨਹੀਂ ਜ਼ਾਹਿਰ ਕੀਤੀ ਕਿ ਮੈਂ ਕੰਮ ਕਰਨਾ ਹੈ। ਇਹਨਾਂ 2 ਮਹੀਨਿਆਂ ਵਿੱਚ ਇਹਨੇ ਕਿਚਨ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਔਰ ਇਹ ਇਹੋ ਜਿਹੀ ਯੰਗ ਵੂਮਨ ਹੈ ਕਿ ਜਿਹੜੀ ਕਦੋਂ ਘਰੋਂ ਬਾਹਰ ਕਦੇ ਨਿਕਲੀ ਨਹੀਂ। ਟਾਈਮ ਤੇ ਤਿਆਰ ਹੋਣਾ, ਇੱਕ ਉਮੀਦ ਬਣਾਉਣਾ ਕਿ ਅੱਜ ਮੇਰਾ ਦਿਨ ਇੰਨਾ ਵਧੀਆ ਹੋਏਗਾ, ਜਿਹੜਾ ਕਿ ਸਾਡੇ ਸਾਰਿਆਂ ਦਾ ਹੁੰਦਾ ਹੈ। ਜਦੋਂ ਅਸੀਂ ਉੱਠਦੇ ਹਾਂ, ਅਸੀਂ ਕਹਿੰਦੇ ਹਾਂ ਅੱਜ ਕੁਝ ਕਰਨਾ ਹੈ। ਉਹ ਚੀਜ਼ ਇਹਨਾਂ ਦੇ ਲਾਈਫ ਵਿੱਚ ਜਿਹੜੀ ਮਿਸਿੰਗ ਹੁੰਦੀ ਹੈ, ਉਹੀ ਇਹ ਕੈਫੇ ਸਪਾਈਸ ਬਦਲ ਰਿਹਾ ਹੈ।
ਕਹਿ ਸਕਦੇ ਇਹਨਾਂ ਨੂੰ ਗਾਈਡ ਕਰਨ ਦੀ ਲੋੜ ਆ ਸਿਰਫ।
ਐਗਜ਼ੈਕਟਲੀ, ਗਾਈਡ ਤਾਂ ਠੀਕ ਹੈ, ਗਾਈਡ ਵੀ ਕਰਨਾ ਹੈ ਕਿਉਂਕਿ ਗਾਈਡੈਂਸ ਤੋਂ ਬਿਨਾਂ ਨਹੀਂ ਹੋਣਾ, ਲੇਕਿਨ ਮਾਪਿਓ ਜਿਹੜੇ ਇਹ ਸੋਚਦੇ ਨੇ ਨਾ, ਇਹ ਕੀ ਕਰਨਗੇ, ਸਵਾਲ। ਦੂਜੀ ਗੱਲ, ਮਾਪਿਓ ਇਹ ਵੀ ਰਾਤਾਂ ਨੂੰ ਨੀਂਦ ਆਪਣੀ ਉਹਨਾਂ ਦੀ ਡਿਸਟਰਬ ਹੁੰਦੀ ਹੈ ਸੋਚ ਕੇ ਕਿ ਸਾਡੇ ਤੋਂ ਬਾਅਦ ਕੀ ਉਹ ਸਾਡੇ ਤੋਂ ਬਾਅਦ ਕੀ ਵਾਸਤੇ ਪੇਰੈਂਟਸ ਨੂੰ ਆਪਣੀ ਹੈਸੀਟੇਸ਼ਨ, ਆਪਣੀ ਨਾ ਉਮੀਦੀ, ਆਪਣੀ ਜੋ ਸਾਰੀ ਉਹਨਾਂ ਦੇ ਫੀਅਰਸ ਹਨ, ਉਹਨੂੰ ਹਟਾ ਕੇ ਅੱਗੇ ਵਧਣਾ ਪਏਗਾ।
ਕੀ ਬਣੇਗਾ ਇਹਨਾਂ ਦਾ?
ਮੈਂ ਤੁਹਾਨੂੰ ਦੱਸਾਂ, ਇੱਥੇ ਇੱਕ ਬਕਾਇਦਾ ਪ੍ਰੋਸੈਸ ਫੋਲੋ ਕੀਤਾ ਗਿਆ ਸੀਗਾ ਜਦੋਂ ਅਸੀਂ ਟ੍ਰੇਨੀ ਸਿਲੈਕਟ ਕੀਤੇ ਨੇ। ਇਸ ਸਾਰੇ ਏਰੀਆ ਵਿੱਚ ਮੇਰੇ ਖਿਆਲ ਵਿੱਚ ਤਿੰਨ ਇੱਥੇ ਸ਼ਾਇਦ ਪੰਚਾਇਤਾਂ ਲੱਗਦੀਆਂ ਨੇ, ਤੇ ਇਹਨਾਂ ਨੇ ਆਂਗਨਵਾੜੀ ਵਰਕਰਸ ਨੇ ਸਰਵੇ ਕੀਤਾ, ਪਰਸਨਸ ਵਿਦ ਡਿਸੇਬਿਲਿਟੀਜ਼ ਆਈਡੈਂਟੀਫਾਈ ਕੀਤੇ ਕਿ ਜਿਹੜੇ ਕੰਮ ਇਸ ਵੇਲੇ ਕਰਨਾ ਇਮੀਡੀਏਟਲੀ ਫਰਸਟ ਫੇਜ਼ ਵਿੱਚ ਜਿਹੜੇ ਸ਼ੁਰੂ ਕਰ ਸਕਦੇ ਨੇ। ਅਸੀਂ ਉਹ 10 ਸਾਡੇ ਕੋਲੋਂ ਅਸੀਂ ਆਈਡੈਂਟੀਫਾਈ ਕੀਤੇ, ਉਹਨਾਂ ਚੋਂ ਤਿੰਨ ਫਾਈਨਲੀ ਸਿਲੈਕਟ ਕੀਤੇ। ਤਿੰਨ ਵਿੱਚੋਂ ਵੀ ਸਿਰਫ ਇੱਕ ਅਮਰਜੋਤ ਕੌਰ ਦੇ ਮਦਰ, ਇੰਨੀ ਉਹਨਾਂ ਨੇ ਪੇਰੈਂਟਸ ਨੇ ਹਾਮੀ ਭਰੀ, ਹਿੰਮਤ ਕਰੀ ਕਿ ਹਾਂ, ਅਸੀਂ ਇਸ ਟ੍ਰਾਇਲ ਵਾਸਤੇ ਰੈਡੀ ਹਾਂ। ਬਾਕੀ ਮਾਪਿਓ ਨੇ ਕੀ ਕਿਹਾ? ਕੀ ਲੋੜ ਹੈ ਜੀ, ਅਸੀਂ ਨਹੀਂ ਭੇਜਣਾ ਜੀ। ਪਰ ਅੱਜ ਜਦੋਂ ਇਹ ਲੜਕੀ, ਇਹ ਯੰਗ ਵੂਮਨ ਆਪਣੇ ਆਪ ਨੂੰ ਸੰਭਾਲ ਰਹੀ ਹੈ ਔਰ ਘਰ ਇੱਕ ਸਟਾਈਪੈਂਡ ਲੈ ਕੇ ਜਾ ਰਹੀ ਹੈ, ਇੱਕ ਰਿਸਪੈਕਟੇਬਲ ਅਮਾਉਂਟ ਲੈ ਕੇ ਜਾ ਰਹੀ ਹੈ, ਤੁਸੀਂ ਮੈਨੂੰ ਦੱਸੋ, ਲਾਈਫ ਬਦਲੇਗੀ ਕਿ ਨਹੀਂ ਬਦਲੇਗੀ? ਔਰ ਅਗਰ ਅਸੀਂ ਇਹ ਪੇਰੈਂਟਸ ਇਹੀ ਸੋਚਦੇ ਰਹੇ ਕੀ ਕਰਨਾ ਹੈ, ਤਾਂ ਫਿਰ ਇਹ ਵੀ ਪੇਰੈਂਟਸ ਨੂੰ ਸੋਚਣਾ ਪਏਗਾ ਕਿ ਜਦੋਂ ਅਸੀਂ ਨਹੀਂ ਰਹੇ ਤੇ ਕੌਣ ਧਿਆਨ ਰੱਖੇਗਾ ਇਹਦਾ?
ਮੈਡਮ, ਇਹੋ ਜਿਹੇ ਬੱਚਿਆਂ ਨੂੰ ਗਾਈਡ ਕਰਨ ਲਈ ਕਿ ਕਿੰਨੇ ਕੁ ਬੱਚੇ ਤੁਸੀਂ ਇਸ ਟਾਈਮ ਗਾਈਡ ਕਰ ਰਹੇ ਹੋ?
ਜੀ, ਮੇਰੀ ਸੰਸਥਾ ਹੈ ਆਸ਼ੀਰਵਾਦ, ਆਸ਼ੀਰਵਾਦ ਚਲਾ ਰਹੇ ਹਾਂ ਤੇ 26 ਸਾਲਾਂ ਤੋਂ ਅਸੀਂ ਚਲਾ ਰਹੇ ਹਾਂ। ਅਸੀਂ ਹਜ਼ਾਰਾਂ ਵਿੱਚ ਫੈਮਿਲੀਜ਼ ਔਰ ਸਟੂਡੈਂਟ, ਮਤਲਬ ਬੱਚੇ, ਵੱਡਿਆਂ ਨੂੰ ਅਸੀਂ ਗਾਈਡ ਕੀਤਾ। ਅਸੀਂ ਅਰਲੀ ਇੰਟਰਵੈਂਸ਼ਨ ਕਰਦੇ ਹਾਂ, ਛੋਟੇ ਬੱਚਿਆਂ ਦੀ ਥੈਰੇਪੀ ਕਰਦੇ ਹਾਂ ਔਰ ਸਾਡੇ ਉੱਥੇ ਆਪਣੇ ਸਾਡੇ ਚਾਰ ਪੰਜ ਸਕਿੱਲ ਟ੍ਰੇਨਿੰਗ ਚੱਲਦੇ ਨੇ। ਹੁਣ ਰਹਿ ਗਈ ਗੱਲ ਕਿ ਬਾਹਰ ਮੈਂ ਜਿੱਥੇ ਖੜੀ ਹੁੰਨੀ ਹਾਂ, ਮੇਰਾ ਮਕਸਦ ਇਹੀ ਹੁੰਦਾ ਹੈ ਔਰ ਤੁਹਾਡੇ ਥਰੂ, ਪ੍ਰੈਸ ਦੇ ਥਰੂ, ਕਿ ਮੈਂ ਉਹਨਾਂ ਹਜ਼ਾਰਾਂ ਹੋਰ ਤੱਕ ਪਹੁੰਚਾਂ ਜਿਹੜੇ ਆਪਣੇ ਘਰਾਂ 'ਚ ਬੈਠੇ ਹੋਏ ਨੇ। ਪਲੀਜ਼ ਉੱਥੇ ਨਾ ਰੱਖੋ। ਤੁਸੀਂ ਇਹ ਭੁੱਲ ਜਾਂਦੇ ਨੇ, ਲੋਕ ਇਹ ਭੁੱਲ ਜਾਂਦੇ ਨੇ, ਸਮਾਜ ਕਹਿੰਦਾ ਹੈ ਕਾਬਿਲ ਨਹੀਂ ਹੈ। ਤੁਸੀਂ ਵਿਕਾਸ ਦੇ ਮਦਰ ਨਾਲ ਗੱਲ ਕਰੋ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਸਾਰੇ ਕਹਿੰਦੇ ਸੀ, "ਇਹ ਕੁਝ ਨਹੀਂ ਕਰੇਗਾ, ਇਹ ਕੁਝ ਨਹੀਂ ਕਰੇਗਾ।" ਅੱਜ ਵਿਕਾਸ ਨੂੰ ਪੁੱਛੋ ਕਿ ਵਿਕਾਸ, तुम क्या करते हो? ਕਹਿੰਦਾ ਹੈ, ਬੜਾ ਪ੍ਰਾਊਡਲੀ ਮੈਂ ਖੜੇ ਹੋ ਕੇ ਕਹਿਣਾ ਕਿ ਮੈਂ ਜੌਬ ਕਰਦਾ। ਐਂਡ ਹੁਣੇ DC sir ਦੇ ਸਾਹਮਣੇ ਉਹਨਾਂ ਨੇ ਪਤਾ ਹੈ ਕੀ ਕਿਹਾ? "I am the proud special mother of a special child." ਮਾਪਿਓ the, parents the, family ਦੀ ਜਿਹੜੀ ਸੈਲਫ ਐਸਟੀਮ ਵੱਧਦੀ ਹੈ ਨਾ, ਜਦੋਂ ਉਹ ਆਪਣੇ ਆਪ ਨੂੰ proud parents of special children ਕਹਿਲਾਣ ਦੇ ਲੈਵਲ ਤੇ ਜਦੋਂ ਪਹੁੰਚ ਜਾਣਗੇ ਨਾ, ਫਿਰ ਆਹ ਸਮਾਜ ਬਦਲੇਗਾ। ਔਰ 5% ਪਰਸਨਸ ਵਿਦ ਡਿਸੇਬਿਲਿਟੀਜ਼ ਹਨ ਸਾਡੇ ਸਮਾਜ ਵਿੱਚ, ਪ੍ਰੋਡਕਟਿਵ ਵਰਕਫੋਰਸ ਹੈ ਭਾਈ। ਇਹਨਾਂ ਨੂੰ ਘਰਾਂ 'ਚ ਬਿਠਾ ਦਿੱਤਾ, ਤੁਹਾਡੇ ਕੋਲ 5% ਪੋਪੂਲੇਸ਼ਨ ਇਹੋ ਜਿਹੀ ਹੋ ਗਈ ਜਿਹੜੀ ਕਮਾ ਨਹੀਂ ਰਹੀ ਹੈ, ਇਕਨੋਮੀ ਨੂੰ ਕੰਟਰੀਬਿਊਟ ਨਹੀਂ ਕਰ ਰਹੀ ਹੈ। ਵਿਨ ਵਿਨ ਸਿਚੁਏਸ਼ਨ ਹੈ ਸਾਰਿਆਂ ਵਾਸਤੇ। ਔਰ ਜਦੋਂ ਅਸੀਂ ਇਹ ਦੇਖਦੇ ਹਾਂ ਨਾ, ਅਸੀਂ ਕਹਿੰਦੇ ਹਾਂ, "ਹਾਏ, ਮੈਨੂੰ ਤਾਂ ਇਹ ਹੋ ਗਿਆ, ਮੈਂ ਬਿਮਾਰ ਹੋ ਗਈ, ਮੇਰਾ ਪੈਰ ਨਹੀਂ ਚੱਲਦਾ।" ਆ ਕੇ ਦੇਖੋ ਪਲੀਜ਼ ਕਿ ਜਿਨ੍ਹਾਂ ਨੂੰ ਚੱਲਣ ਦੀ ਪ੍ਰੋਬਲਮ ਹੈ, ਹੱਥ ਚਲਾਉਣ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਅਸੀਂ ਮੰਦਬੁੱਧੀ ਦਾ ਨਾਮ ਦੇ ਦਿੰਦੇ ਹਾਂ, ਤੇ ਉਹ ਕਿੰਨਾ ਬ੍ਰਿਲੀਅੰਟ ਕੰਮ ਕਰ ਰਹੇ ਨੇ, ਕਿੰਨਾ ਵਧੀਆ ਸਿੱਖ ਰਹੇ ਨੇ। ਤੁਸੀਂ ਅੱਜ ਮੈਨੂੰ ਤੁਸੀਂ ਲੋਕ ਦੱਸ ਦਿਓ, ਤੁਹਾਨੂੰ ਸਰਵਿਸ ਕੀਤੀ ਗਈ, ਤੁਹਾਨੂੰ ਸੈਂਡਵਿਚਸ ਬਣਾ ਕੇ ਖਵਾਏ ਗਏ ਨੇ, ਚਾਹ ਪਿਲਾਈ ਹੈ, ਕਾਫੀ ਪਿਲਾਈ ਹੈ, ਮਫਿਨਸ ਖਵਾਏ ਨੇ, ਤੁਹਾਨੂੰ ਕਦੇ ਤੁਹਾਨੂੰ ਪਤਾ ਵੀ ਚੱਲਿਆ ਕਿ ਇਹ ਕਿਸੇ ਇਹੋ ਜਿਹੇ ਇਨਸਾਨ ਨੇ ਬਣਾਇਆ ਜਿਹਨੂੰ ਸਮਾਜ ਘੱਟ ਦਾ ਦਰਜਾ ਦਿੰਦਾ? ਨਹੀਂ ਨਾ?
ਅੱਜ ਰੈੱਡ ਕਰਾਸ ਸੁਸਾਇਟੀ ਦੇ ਰਹਿਨੁਮਾਈ ਹੇਠ ਕੈਫੇ ਸਪਾਈਸ ਦਾ ਇਨੋਗ੍ਰੇਸ਼ਨ ਕੀਤਾ ਗਿਆ, ਜੋ ਕਿ ਜਿਹੜੇ ਸਾਡੇ ਸਪੈਸ਼ਲ ਨੀਡ, ਸਪੈਸ਼ਲ ਟ੍ਰੇਨੀਜ਼ ਹੈ, ਉਹਨਾਂ ਵੱਲੋਂ ਸਟਾਰਟ ਕੀਤਾ ਗਿਆ। ਬੱਚੇ, ਬੱਚੇ ਤੋਂ ਨਹੀਂ ਕਹਾਂਗੇ ਉਹਨਾਂ ਨੂੰ, ਮਤਲਬ they are trainees, ਤੋਂ they are basically ਉਹਨਾਂ ਵੱਲੋਂ ਹੀ ਸਾਰਾ ਸਮਾਨ ਸ਼ੁਰੂ ਤੋਂ ਲੈ ਕੇ ਅੰਤ ਤੱਕ, ਮਤਲਬ ਕਿ ਪ੍ਰੋਕਿਉਰਮੈਂਟ, ਰਾਅ ਮਟੀਰੀਅਲ ਪ੍ਰੋਕਿਉਰ ਕਰਨ ਤੋਂ ਲੈ ਕੇ ਔਰ ਟੇਬਲ ਦੇ ਉੱਤੇ ਸਰਵ ਕਰਨ ਤੱਕ ਸਾਰਾ ਕੁਝ ਉਹਨਾਂ ਵੱਲੋਂ ਕੀਤਾ ਜਾਏਗਾ। ਔਰ ਇਹਦੇ ਵਿੱਚ ਸਾਡਾ ਸਹਿਯੋਗ NGOs ਵੱਲੋਂ ਔਰ ਇੰਡਸਟਰੀਲਿਸਟ ਵੱਲੋਂ, ਉਹਨਾਂ ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਹੈ। ਔਰ ਸਾਰਿਆਂ ਦਾ ਹੀ, ਮਤਲਬ ਮੇਰੀ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਇੱਥੇ ਆ ਕੇ, ਹਮੜਾ ਰੋਡ ਤੇ ਸਥਿਤ ਹੈ ਕੈਫੇ ਸਪਾਈਸ, ਇੱਥੇ ਆ ਕੇ ਇਹਨਾਂ ਦਾ ਹੌਸਲਾ ਜ਼ਰੂਰ ਵਧਾਇਓ। ਔਰ ਅਸੀਂ ਇਸ ਦੀ ਸ਼੍ਰੰਖਲਾ ਦੇ ਵਿੱਚ ਹੋਰ ਵੀ ਇੱਦਾਂ ਦੇ ਕੈਫੇ ਸਪਾਈਸ ਜਿਹੜੇ ਹੈਗੇ, ਉਹ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਔਰ ਮੇਰੀ ਸਾਰਿਆਂ ਨੂੰ ਹੀ ਅਪੀਲ ਹੈ ਦੁਬਾਰਾ ਤੋਂ ਵੀ ਤੁਸੀਂ ਇੱਥੇ ਆ ਕੇ ਜ਼ਰੂਰ ਇਨ ਬੱਚਿਆਂ ਦਾ ਹੌਸਲਾ ਵਧਾਇਓ।
ਠੀਕ ਹੈ।